ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਐਂਡ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਕਿਉਂਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਅੱਜ ਤੁਹਾਡੇ ਸਾਹਮਣੇ ਕੋਈ ਮੱਝ ਨਹੀਂ, ਕੋਈ ਗਾਂ ਨਹੀਂ, ਅੱਜ ਤੁਹਾਡੇ ਸਾਹਮਣੇ ਦੋ ਸਕੂਟਰੀਆਂ ਤੇ ਇੱਕ ਮੋਟਰਸਾਈਕਲ ਲੈ ਕੇ ਆਏ ਆ, ਜਿਨ੍ਹਾਂ 'ਚ ਦੋ ਐਕਟਿਵਾ ਸਕੂਟਰੀਆਂ, ਇੱਕ ਸਪਲੈਂਡਰ ਮੋਟਰਸਾਈਕਲ ਆ। ਇੱਕ ਗੱਲ ਨੋਟ ਹੋਰ ਕਰ ਲਿਓ, ਕਿਉਂਕਿ ਤਿੰਨਾਂ ਦਾ ਨੰਬਰ ਹੀ ਬਠਿੰਡਾ ਜੀ। ਕਾਪੀ ਕਾਗਜ਼ ਉਹਦੀ ਓਕੇ ਆ, ਕਾਪੀ ਕਾਗਜ਼ਾਂ ਦੀ ਫੁੱਲ ਗਰੰਟੀ ਆ ਜੀ। ਤਿੰਨੇ ਹੀ ਬਠਿੰਡਾ ਨੰਬਰ ਆ। ਜੇ ਕਿਸੇ ਨੂੰ ਪਸੰਦ ਹੋਣ ਤਾਂ ਕਨੈਕਟ ਕਰ ਸਕਦਾ ਭਰਾ, ਪੂਰੀ ਡਿਟੇਲ ਦੇਵਾਂਗੇ। ਤੇ ਪਹਿਲੇ ਨੰਬਰ ਤੇ ਹੈਗੀ ਦੋ ਹਜ਼ਾਰ ਸੱਤ ਮਾਡਲ ਐਕਟਿਵਾ, ਇੰਜਨ ਗੇਅਰ ਸਭ ਕੁਝ ਓਕੇ ਆ ਜੀ, ਕੋਈ ਧੂੰਆਂ ਨਹੀਂ ਮਾਰਦੀ, ਕੋਈ ਆਵਾਜ਼ ਨਹੀਂ, ਕੁਛ ਨਹੀਂ ਜੀ। ਬਰਾਊਨ ਦੀ ਬੈਟਰੀ ਆ ਵਿੱਚ, ਸੈਲਫ ਸਟਾਰਟ ਆ ਜੀ, ਸਭ ਕੁਛ ਓਕੇ ਆ, ਜਮਾਂ ਫੁੱਲ ਗਰੰਟੀ ਆ। ਜੇ ਕਿਸੇ ਨੇ ਸਿੱਖਣ ਨੇ ਜਵਾਕ ਨੇ ਜਾਂ ਕੋਈ ਵਿੱਚ ਮੋਟਰਸਾਈਕਲ ਕਟਾਉਣਾ ਹੋਵੇ, ਇੱਕ ਗੱਲ ਹੋਰ ਨੋਟ ਕਰ ਲਿਓ, ਜੇ ਕਿਸੇ ਨੇ ਵਿੱਚ ਮੋਟਰਸਾਈਕਲ ਜਾਂ ਕੋਈ ਹੋਰ ਸਕੂਟਰੀ ਕਟਾਉਣੀ ਹੋਵੇ ਤਾਂ ਆਪਾਂ ਵਿੱਚ ਕੱਟ ਲਾਂਗੇ। ਦੋ ਹਜ਼ਾਰ ਸੱਤ ਮਾਡਲ ਆ ਜੀ, ਬਠਿੰਡਾ ਨੰਬਰ ਆ ਜੀ। ਇੰਜਨ ਗੇਅਰ ਓਕੇ ਆ ਜੀ, ਬੈਟਰੀ ਬਰਾਊਨ ਦੀ ਆ, ਸਭ ਕੁਝ ਓਕੇ, ਸਾਰੇ ਪਾਰਟ ਕੰਮ ਕਰਦੇ ਆ ਜੀ, ਇੰਡੀਕੇਟਰ ਲਾਈਟ ਸਭ ਕੁਝ ਜੀ। ਇਹਦੀ ਟਾਇਰਾਂ ਦੀ ਗੱਲ ਕਰੀਏ, ਟਾਇਰ ਸੱਤਰ ਸੱਤਰ ਪਰਸੈਂਟ ਆ ਜੀ, ਬਠਿੰਡਾ ਨੰਬਰ ਆ ਜੀ। ਆਨਲਾਈਨ ਬੋਲਦੇ ਆ, ਤਿੰਨੇ ਹੀ ਮੋਟਰਸਾਈਕਲ ਆਨਲਾਈਨ ਬੋਲਦੇ ਆ ਤੇ ਦੋਨੇ ਸਕੂਟਰੀਆਂ ਤੇ ਇੱਕ ਮੋਟਰਸਾਈਕਲ ਆਨਲਾਈਨ ਬੋਲਦੇ ਆ। ਦੂਜੇ ਨੰਬਰ ਤੇ ਹੈਗਾ ਜੀ ਸਪਲੈਂਡਰ ਮੋਟਰਸਾਈਕਲ। ਇਹ ਕਿਸੇ ਨੇ ਹਰਾ ਹੁਰਾ ਢੋਣ ਨੂੰ ਜਾਂ ਖੇਤ ਆਉਣ ਜਾਣ ਨੂੰ ਜਾਂ ਕੋਈ ਪੱਚੀ ਤੀਹ ਕਿਲੋਮੀਟਰ ਆਉਣ ਜਾਣ ਨੂੰ ਲੈਣਾ ਤਾਂ ਮੋਟਰਸਾਈਕਲ ਇਹ ਬਹੁਤ ਸਾਫ਼ ਆ। ਇਕੱਲਾ ਟੈਂਕੀ ਡੈਂਟ ਹੈ ਜੀ, ਥੋੜ੍ਹਾ ਮੋਟਾ ਮਗਲੈਲ ਚੱਕਦਾ, ਸਟਾਰਟ ਹੈਗਾ ਜੀ, ਸਟਾਰਟ ਹੈਗਾ, ਟਾਈਮਿੰਗ ਚੈਨ ਦੀ ਆਵਾਜ਼ ਆ ਜੀ ਤੇ ਧੂੰਆਂ ਮਾਰਦਾ, ਅੱਧੇ ਇੰਜਨ ਦਾ ਕੰਮ ਹੋਊਗਾ ਜੀ ਮੰਨ ਕੇ ਚੱਲੋ ਤੁਸੀਂ। ਤੇ ਇਕੱਲਾ ਟੈਂਕੀ ਡੈਂਟ ਆ ਜੀ, ਟੈਂਕੀ ਤੇ ਡੈਂਟ ਕਢਾ ਕੇ ਹਜ਼ਾਰ ਰੁਪਈਆ ਮਹਿੰਗਾ ਜੀ, ਟੈਂਕੀ ਟਾਪੇ ਬਦਲ ਦਾਂਗੇ ਆਪਾਂ ਹਜ਼ਾਰ ਰੁਪਈਏ 'ਚ। ਜੇ ਕਿਸੇ ਨੇ ਇਹ ਵੀ ਲੈਣਾ ਹੋਵੇ, ਟਾਇਰ ਟੂਰ ਸਾਫ਼ ਹੈ ਜੀ, ਰਿੰਬ ਸਾਫ਼ ਆ ਜਮਾਂ। ਜੇ ਕਿਸੇ ਨੂੰ ਇਹ ਵੀ ਲੈਣਾ ਹੋਵੇ ਤਾਂ ਇਹ ਵੀ ਕਨੈਕਟ ਕਰ ਸਕਦਾ ਭਰਾ, ਇਹ ਵੀ ਬਠਿੰਡਾ ਨੰਬਰ ਆ ਜੀ। ਦੂਜੇ ਨੰਬਰ ਤੀਜੇ ਨੰਬਰ ਤੇ ਆ ਗਈ ਜੀ ਐਕਟਿਵਾ ਸਕੂਟਰੀ, ਦੋ ਹਜ਼ਾਰ ਸੱਤ ਮਾਡਲ ਆ ਜੀ। ਇਹ ਥੋੜ੍ਹਾ ਜਿਹਾ ਇੰਜਨ 'ਚੋਂ ਆਵਾਜ਼ ਕਰਦੀ ਆ ਜੀ, ਊਂ ਸਭ ਕੁਛ ਓਕੇ ਆ, ਇਕੱਲੀ ਬੈਟਰੀ ਧਰਨ ਵਾਲੀ ਆ ਇਹਦੀ। ਇੰਜਨ 'ਚੋਂ ਮੰਨ ਕੇ ਤੁਸੀਂ ਪੰਜ ਸੱਤ ਸੌ ਦਾ ਕੰਮ ਆ ਤੇ ਪੰਜ ਸੱਤ ਤੋਂ ਹਜ਼ਾਰ ਕੁ ਰੁਪਈਏ ਦਾ ਕੰਮ ਭਾਲਦੀ ਹੈ ਇਹ। ਹਜ਼ਾਰ ਕੁ ਰੁਪਈਏ ਦਾ ਮੋਟਰਸਾਈਕਲ ਭਾਲਦਾ, ਦੋਨੇ ਹਜ਼ਾਰ ਹਜ਼ਾਰ ਰੁਪਈਏ ਦਾ ਕੰਮ ਭਾਲਦੇ ਆ ਤੇ ਦੋਨੇ ਮੋਟਰਸਾਈਕਲ ਕਾਮਯਾਬ ਆ, ਸਕੂਟਰੀ ਮੋਟਰਸਾਈਕਲ। ਤੇ ਇਹਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਤੀਹ ਤੀਹ ਪਰਸੈਂਟ ਆ, ਮੋਟਰਸਾਈਕਲ ਦੇ ਵੀ ਤੀਹ ਤੀਹ ਪਰਸੈਂਟ ਆ। ਤੇ ਇਹਦੀ ਰੇਟ ਕਰ ਰੇਟ ਦੀ ਗੱਲ ਕਰੀਏ, ਇਹ ਜੀ ਗਿਆਰਾਂ ਪੰਜ ਸੌ ਦੀ ਦੇਣੀ ਆ ਆਪਾਂ। ਤੇ ਜੇ ਇਹਦੀ ਰੇਟ ਦੀ ਗੱਲ ਕਰੀਏ, ਇਹ ਤੇਰਾਂ ਪੰਜ ਸੌ ਦੀ ਦੇਣੀ ਆ ਜੀ ਮੋਟਰਸਾਈਕਲ ਆਪਾਂ। ਤੇ ਜੇ ਸਕੂਟਰੀ ਦੀ ਗੱਲ ਕਰੀਏ ਤਾਂ ਆਪਾਂ ਚੌਦਾਂ ਪੰਜ ਸੌ ਦੀ ਇਹ ਲਾਸਟ ਛੱਡਣੀ ਆ ਜੀ, ਛੋੜ ਛੱਪਾ ਉੱਤੇ ਹੋਊਗਾ। ਜੇ ਕਿਸੇ ਨੂੰ ਤਿੰਨਾਂ ਚੀਜ਼ਾਂ 'ਚੋਂ ਕੋਈ ਪਸੰਦ ਆਉਂਦਾ ਤਾਂ ਫੋਨ ਨੰਬਰ ਲਾ ਸਕਦਾ ਭਰਾ। ਫੋਨ ਨੰਬਰ ਹੈਗਾ ਅਠਾਨਵੇਂ ਇੱਕ ਸੌ ਛਿਆਲੀ ਚੌਂਤੀ ਤਿੰਨ ਸੌ ਪੰਜ। ਮੋਬਾਇਲ ਨੰਬਰ ਦੁਬਾਰੇ ਫੇਰ ਬੋਲ ਦਿੰਦੇ ਆ, ਅਠਾਨਵੇਂ ਇੱਕ ਸੌ ਛਿਆਲੀ ਚੌਂਤੀ ਤਿੰਨ ਸੌ ਪੰਜ ਫੋਨ ਨੰਬਰ ਆ ਜੀ। ਪਿੰਡ gehri ਬੁੱਟਰਾ ਜੀ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਨੂੰ ਤਿੰਨਾਂ ਕੋਈ ਵਹੀਕਲਾਂ 'ਚੋਂ ਕੋਈ ਪਸੰਦ ਹੋਵੇ ਤਾਂ ਕਨੈਕਟ ਕਰ ਸਕਦਾ ਭਰਾ। ਧੰਨਵਾਦ ਜੀ।